ਮੈਨੂੰ ਇਹ ਵਾਹਵਾ ਪੁਰਾਣਾ ਪੁਰਾਣਾ ਲੱਗਦਾ, ਵਾਹਵਾ ਪੁਰਾਣਾ। ਆਹ ਪੁਰਾਣਾ ਵਾ, ਕਿਦਾਂ ਕਿੱਲ ਲੱਗੇ ਆ। ਆਹ ਵੀ ਪੁਰਾਣੀ ਜੀ। ਲਓ ਜੀ, ਬਾਬਾ ਅਜੀਤ ਸਿੰਘ ਜੀ ਦਾ ਕਮਰਾ ਤੇ ਆ ਮਾਤਾ ਸੁੰਦਰ ਕੌਰ ਜੀ ਦਾ ਕਮਰਾ, ਵਿੱਚ ਸੋਹਣੀਆਂ ਪੌੜੀਆਂ। ਲਓ ਜੀ, ਸੰਗਤ ਨੂੰ ਬੇਨਤੀ ਹੈ ਵੀ ਇਤਿਹਾਸਕ ਸਥਾਨਾਂ ਤੇ ਆਇਆ ਕਰੋ। ਬਾਬਾ ਜੀ ਉਚੇਚੇ ਤੌਰ ਤੇ ਬਣਾ ਰਹੇ ਨੇ, ਦੁੱਧ 'ਚ ਪਾ ਰਹੇ ਨੇ ਸਿਸਟਮ। ਇਹ ਆ ਜੀ ਉਹ ਭਾਗਾਂ ਭਰਿਆ ਪਿੰਡ ਮਾਤਾ ਸੁੰਦਰ ਕੌਰ ਜੀ ਦਾ ਮਹਿਲ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਦੇ ਨਾਨਕੇ ਆ ਜੀ। ਹੁਣ ਆਪਾਂ ਆ ਰਹੇ ਹਾਂ ਜੀ ਊਨੇ ਤੋਂ hoshiarpur ਨੂੰ, ਤੇ hoshiarpur ਦੇ ਨਾਲ ਹੀ ਨਾ ਬਜਵਾੜਾ ਵਾ, ਵੱਡਾ ਬਜਵਾੜਾ ਤੇ ਛੋਟਾ ਬਜਵਾੜਾ। ਵੱਡਾ ਮੈਂ ਪੁੱਛਿਆ, ਵੱਡਾ ਬਜਵਾੜਾ ਨਹੀਂ, ਛੋਟੇ ਬਜਵਾੜੇ ਕਿਲ੍ਹਾ ਬਰੂਨ ਉਹ ਪਿੰਡ ਆ, ਕਿਲ੍ਹਾ ਗੁਰਦੁਆਰਾ ਵਾ, ਉਹ ਘਰ ਆ ਸਾਹਿਬਜ਼ਾਦਾ ਅਜੀਤ ਸਿੰਘ, ਜਿਹੜੇ ਵੱਡੇ ਸਾਹਿਬਜ਼ਾਦੇ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਦੇ ਉਹ ਨਾਨਕੇ ਆ, ਯਾਨੀ ਕਿ ਮਾਤਾ ਸੁੰਦਰੀ ਜੀ ਦਾ ਉਹ ਘਰ ਆ। ਤੇ ਮੇਰਾ ਇਰਾਦਾ ਵੀ ਉਹਦੇ ਦਰਸ਼ਨ ਆਪਾਂ ਕਰ ਜਾਈਏ, ਕਿਉਂਕਿ ਮੈਂ ਗੁਰਦੁਆਰਾ ਸ੍ਰੀ Bhibhor Sahib ਦੇ ਦਰਸ਼ਨ ਕਰ ਆਇਆ ਵਾਂ ਤੇ ਟਾਈਮ ਅਜੇ ਮੇਰੇ ਕੋਲ ਹੈਗਾ ਵਾ, ਬਾਰਾਂ ਦਾ ਸਮਾਂ ਵਾ। ਤੇ ਪੁੱਛਦੇ ਭਜਾਉਂਦੇ ਆਪਾਂ ਛੋਟਾ ਬਜਵਾੜਾ, ਇੱਥੋਂ ਲਗਭਗ ਆ ਜਿਹੜਾ ਮੇਨ ਰੋਡ ਆ, ਇੱਥੋਂ ਤਿੰਨ ਕੁ ਕਿਲੋਮੀਟਰ ਦੇ ਆਸ-ਪਾਸ ਉਹ ਗੁਰਦੁਆਰਾ ਸਾਹਿਬ ਆ। ਆਓ ਦਰਸ਼ਨ ਕਰਦੇ ਹਾਂ, ਉੱਥੇ ਜਾ ਕੇ ਤੁਹਾਨੂੰ ਸਾਂਝ ਪਾਉਂਦੇ ਹਾਂ ਜੀ। ਜਦੋਂ ਆਪਾਂ ਊਨੇ ਤੋਂ ਆਉਂਦੇ ਹਾਂ hoshiarpur, ਤੇ ਆਹ ਬਿਲਡਿੰਗ ਆਉਂਦੀ ਆ ਬੜੀ ਸ਼ਾਨਦਾਰ, ਇਹ ਵੀ ਕੋਈ ਪੁਰਾਣੀ ਜਾਪਦੀ ਆ ਅੰਗਰੇਜ਼ਾਂ ਦੇ ਸਮੇਂ ਦੀ, ਜਾਂ ਕੋਈ ਕਾਲਜ ਆ, ਜਿੱਦਾਂ ਸਿੱਖ ਨੈਸ਼ਨਲ ਕਾਲਜ ਕਾਦੀਆਂ ਦਾ ਨਾ, ਉੱਦਾਂ ਦੀ ਬਿਲਡਿੰਗ ਆ। ਇਹ ਹੁਣ ਮੈਨੂੰ ਪਤਾ ਨਹੀਂ ਕਾਹਦੀ ਆ, ਆਹ ਲਿਖਿਆ ਕੁਝ ਬਜਵਾੜੇ ਦਾ ਸੀਨੀਅਰ ਸੈਕੰਡਰੀ ਸਕੂਲ ਆ ਜੀ, ਇਹ ਵੀ ਪੁਰਾਤਨ ਹੀ ਆ ਜੀ। ਹੁਣ ਪੁਲ ਲੰਘ ਕੇ ਕਹਿੰਦੇ ਖੱਬੇ ਹੱਥ ਰਾਹ ਮੁੜਨਾ ਵਾ, ਆਪਾਂ ਉਧਰ ਨੂੰ ਮੁੜਨੇ ਆ ਜੀ। ਇਹ ਵੀ ਪੁਰਾਣੀ ਸਾਂਝ ਆ ਜੀ। Old is gold. ਲਗਭਗ ਆਹ ਰਸਤਾ ਹੋਣਾ ਵਾ ਖੱਬੇ ਹੱਥ ਜਿਹੜਾ ਜਾਂਦਾ ਵਾ, ਸ਼ਾਇਦ ਕੁਝ ਲਿਖਿਆ ਵੀ ਹੋਵੇ, ਲਿਖਿਆ ਅਜੇ ਲਿਖਿਆ। ਸੁੰਦਰ ਕੌਰ ਜੀ, ਸੁੰਦਰੀ ਜੀ, ਮਹਿਲ ਪਾਤਸ਼ਾਹੀ ਦਸਵੀਂ, ਨਾਨਕਾ ਘਰ ਜੀ, Bajwarhakalan। ਆਓ ਚੱਲੀਏ ਜੀ।
ਲੰਗਰ ਚੱਲ ਰਿਹਾ ਜੀ, ਵਿਸਾਖੀ ਹੈ ਨਾ, ਪੁੱਛਣਾ ਪੈਣਾ ਫਿਰ। ਭਾਜੀ ਗੁਰਦੁਆਰਾ ਸਾਹਿਬ ਜਾਣਾ ਜਿਹੜਾ ਨਿੱਕਾ ਬਜਵਾੜਾ ਵਾ,
ਕਿਹੜਾ ਭਾਜੀ?
ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਅਜੀਤ ਸਿੰਘ ਹੋਣਾ ਦਾ ਨਾਨਕੇ ਪਿੰਡ ਆ, ਮਾਤਾ ਮਾਤਾ ਸੁੰਦਰ ਕੌਰ ਜੀ।
ਅੱਛਾ ਅੱਛਾ ਅੱਛਾ, ਠੀਕ ਠੀਕ। ਸਿੱਧਾ ਹੀ ਆ ਕੇ ਨਾ ਜੀ ਚੜ੍ਹਾਈ ਜਿਹੀ ਚੜ੍ਹਨੀ, ਨਾਲੇ ਉਤਰਾਈ ਉਤਰ ਕੇ ਨਾ ਉੱਥੇ ਜਿਹਨੂੰ ਮਰਜ਼ੀ ਪੁੱਛ ਲਿਓ, ਸੱਜੇ ਹੱਥ ਮੁੜਨਾ ਭਾਜੀ ਉੱਥੇ, ਠੀਕ ਹੈ ਜੀ।
ਹਾਂਜੀ, ਸੱਜੇ ਖੱਬੇ ਖੱਬੇ ਹੱਥ ਮੁੜਨਾ ਚੜ੍ਹਾਈ ਤੋਂ ਪਹਿਲਾਂ।
ਨਹੀਂ ਨਹੀਂ ਨਹੀਂ, ਸੌਰੀ, ਖੱਬੇ ਹੱਥ, ਖੱਬੇ ਹੱਥ ਮੁੜਨਾ। ਹਾਂ ਹਾਂਜੀ, ਚੜ੍ਹਾਈ ਚੜ੍ਹ ਜਾਣਾ, ਨਾਲੇ ਹੀ ਉਤਰਨੀ ਤੁਸੀਂ ਉੱਥੇ ਨਾਲੇ ਆ, ਠੀਕ ਹੈ ਜੀ।
ਹਾਂਜੀ, ਅੱਛਾ ਠੀਕ ਆ, ਠੀਕ ਆ, ਮਿਹਰਬਾਨੀ ਜੀ। ਲਓ ਜੀ, ਇੱਥੋਂ ਇੱਕ ਚੜ੍ਹਾਈ ਆਉਣੀ ਆ, ਚੜ੍ਹਾਈ ਕਹਿੰਦੇ ਚੜ੍ਹ ਜਾਓ ਤੇ ਚੜ੍ਹਾਈ ਉਤਰੋ ਤੇ ਖੱਬੇ ਹੱਥ ਮੁੜ ਜਾਓ। ਬਜਵਾੜਾ ਨਿੱਕਾ ਕਹਿੰਦੇ ਆ ਇਹਨੂੰ। ਆਉਂਦੇ ਆਉਂਦੇ ਇੱਥੋਂ ਲੰਗਰ ਛਕਾਂਗੇ। ਤੇ ਲੰਗਰ ਦੀ ਦਾਲ ਦੀ ਆਪਣੀ ਮਹੱਤਤਾ ਹੁੰਦੀ ਆ। ਆਹ ਕਿਹੜੇ ਸੋਹਣੇ ਲੱਗਣੇ ਇੱਥੇ। ਭਾਈ ਭਾਈ ਗੁਰਦੁਆਰਾ ਸਾਹਿਬ ਕਿੱਥੇ? ਮਾਤਾ ਸੁੰਦਰ ਕੌਰ ਜੀ।
ਹਾਂ, ਇੱਥੇ ਭਾਜੀ ਵਿੱਚ ਨੂੰ ਚੱਲ ਜਾਣਾ। ਉਹ ਜਿੱਥੇ ਚਿੱਟੀ ਜਿਹੀ ਆਹ ਟੈਂਕੀ ਲੱਗੀ ਦੇਖਦੀ ਨਾ ਗਲੀ।
ਠੀਕ ਹੈ ਜੀ। ਨਿੱਕੇ ਨਿੱਕੇ ਰਾਹ ਨਾਲ ਪੁੱਛਣੇ ਪੈਂਦੇ ਆ, ਉਹਨਾਂ ਇੱਕ ਸਾਰ ਅੰਸ਼ ਜਿਹਾ ਦੱਸਤਾ ਹੁੰਦਾ ਵਾ, ਚੜ੍ਹਾਈ ਚੜ੍ਹ ਜਾਓ, ਥੱਲੇ ਉਤਰੋ, ਖੱਬੇ ਮੁੜ ਜਾਓ। ਭਾਈ ਗੁਰਦੁਆਰਾ ਮਾਤਾ ਸੁੰਦਰ ਕੌਰ ਜੀ ਕਿੱਥੇ ਜੇ?
ਉਹ ਲਿਖਿਆ ਨਾ, ਬੋਰਡ ਲੱਗਾ ਉਹ।
ਅੱਛਾ ਅੱਛਾ, ਬੋਰਡ ਹੈਗਾ। ਇਹ ਜਾਣਾ ਜਾਣਾ ਕਿੱਧਰ ਨੂੰ? ਸਿੱਧੇ ਸਿੱਧੇ ਕਿ ਸੱਜੇ?
ਆਪਣੀ ਦੁਕਾਨ ਹੈ ਨਾ ਸਾਹਮਣੇ ਜੀ ਇੱਧਰਲੇ ਪਾਸੇ, ਉੱਥੋਂ ਐ ਮੁੜਨਾ ਖੱਬੇ, ਨਾਲੇ ਅ, ਗੁਰਦੁਆਰਾ।
ਆਹੋ, ਅੱਛਾ, ਦੁਕਾਨ ਤੋਂ ਖੱਬੇ ਮੁੜਨਾ। ਆਹ ਲੱਗਾ ਬੋਰਡ ਜੀ। ਠੀਕ ਆ ਜੀ। ਜੀ ਗਲੀਆਂ ਦੇ ਵਿੱਚ ਆ ਜੀ ਗੁਰਦੁਆਰਾ ਸਾਹਿਬ।
ਆਹ ਆ ਜੀ ਪਿੰਡ ਨਾਨਕਾ ਘਰ ਸਾਹਿਬਜ਼ਾਦਾ ਅਜੀਤ ਸਿੰਘ ਜੀ, ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦਾ। ਚਲੋ ਆਪਾਂ ਪਹੁੰਚ ਚੁੱਕੇ ਹਾਂ ਜੀ। ਦੇਖੋ ਲਿਖਿਆ ਵਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਰਸ਼ਨੀ ਗੇਟ। ਅੰਦਰ ਜਾ ਕੇ ਦਰਸ਼ਨ ਕਰਦੇ ਹਾਂ ਜੀ। ਇਹ ਆ ਜੀ ਉਹ ਭਾਗਾਂ ਭਰਿਆ ਪਿੰਡ ਮਾਤਾ ਸੁੰਦਰ ਕੌਰ ਜੀ ਦਾ ਮਹਿਲ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਦੇ ਨਾਨਕੇ ਆ ਜੀ। ਆਮ ਤੌਰ ਤੇ ਜੰਦਰਾ ਲੱਗਾ ਹੁੰਦਾ ਵਾ, ਕਿਲ੍ਹੇ ਦੀ ਸ਼ੇਪ ਦਿੱਤੀ ਗਈ ਹੈ ਵੈਸੇ ਗੁਰਦੁਆਰਾ ਸਾਹਿਬ ਨੂੰ। ਤੇ ਬਾਹਰਲੇ ਬੰਨੇ ਇੱਦਾਂ ਦੀਆਂ ਦਿੱਖ ਵਾਲੇ ਛੋਟੇ ਛੋਟੇ ਗੁੰਮਟ ਦੀਵੇ ਜਗਾਉਣ ਵਾਲੇ ਬਣਾਏ ਆ, ਜਿੱਦਾਂ ਦੇ ਪਹਿਲੇ ਟਾਈਮ 'ਤੇ ਹੁੰਦੇ ਹੋਣਗੇ। ਤੇ ਸਾਈਡ 'ਤੇ ਰਾਹ ਵਾ ਮੇਰੇ ਹਿਸਾਬ ਨਾਲ, ਇੱਥੋਂ ਜਾ ਕੇ ਤਾਂ ਆਪਾਂ ਦਰਸ਼ਨ ਕਰ ਸਕਦੇ ਹਾਂ, ਇਤਿਹਾਸ ਪੜ੍ਹ ਸਕਦੇ ਹਾਂ। ਕੰਧ ਬਰੀਕ ਨਾਨਕਸ਼ਾਹੀ ਇੱਟ। ਜੇ ਵੇਖਿਆ ਜਾਏ ਤਾਂ ਇਹ ਕਿਲ੍ਹਾ ਹੀ ਵਾਕਈ, ਉੱਪਰ ਨਿਸ਼ਾਨੀ ਵਿਖਾਉਣਾ। ਆਹ ਵੇਖੋ ਕੰਧ ਪਹਿਲੀ, ਅੱਗੇ ਚਲੋ ਨਵੀਂ ਕਰਤੀ ਗਈ ਆ ਆਹ ਜਿਹੜੀ ਆ।
ਇਹ ਸੋਹਣੇ ਸੋਹਣੇ ਗੁੰਮਟ ਬਣੇ ਆ ਜੀ ਦਰਸ਼ਨੀ ਗੇਟ ਦੇ ਉੱਤੇ। ਨਾਨਕਸ਼ਾਹੀ ਇੱਟ ਦੀ ਜਿਹੜੀ ਦੇਖਿਆ ਨਾ, ਪਤਾ ਨਹੀਂ ਇਹਨੂੰ ਰੈੱਡ ਰੰਗ ਕੀਤਾ ਕਿ ਜਾਂ ਕੀ ਨਹੀਂ ਕੀਤਾ, ਪਰ ਦਿੱਖ ਵੱਖਰੀ ਬਣਦੀ ਆ। ਆਹ ਵੇਖੋ ਕਿੱਡਾ ਸੋਹਣਾ ਇਹਦੀ ਗੋਲਾਈ ਆ, ਉੱਤੇ ਗੁੰਮਟ ਆ ਸੋਹਣਾ ਜਿਹਾ। ਇਧਰ ਇਤਿਹਾਸ ਆ ਜੀ। ਖਾਲਸਾ ਪੰਥ ਦੇ ਗੁਰਦੇਵ ਮਾਤਾ ਸੁੰਦਰ ਕੌਰ ਜੀ ਦੇ ਗੁਰਦੁਆਰਾ ਜਨਮ ਸਥਾਨ Bajwarhakalan ਦੀ ਕਾਰ ਸੇਵਾ ਦਾ ਮਹਾਨ ਕੁੰਭ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਖਾਲਸੇ ਪੰਥ ਦੀ ਗੁਰਦੇਵ ਮਾਤਾ ਸੁੰਦਰ ਕੌਰ ਜੀ ਮਹਿਲ ਪਾਤਸ਼ਾਹੀ ਦਸਵੀਂ ਦਾ ਜਨਮ ਪਿਤਾ ਰਾਮ ਸ਼ਰਨ ਜੀ ਦੇ ਗ੍ਰਹਿ ਮਾਤਾ ਸ਼ਿਵ ਦੇਵੀ ਜੀ ਦੀ ਪਵਿੱਤਰ ਕੁੱਖੋਂ ਤੇਈ ਦਸੰਬਰ ਸੋਲਾਂ ਸੌ ਸਤਾਹਠ ਈਸਵੀ ਨੂੰ Bajwarhakalan, ਜ਼ਿਲ੍ਹਾ hoshiarpur ਵਿਖੇ ਹੋਇਆ। ਇਸ ਜਨਮ ਸਥਾਨ ਦੀ ਨਵੀਂ ਅਤੇ ਸੁੰਦਰ ਇਮਾਰਤ ਬਣਾਉਣ ਵਾਸਤੇ ਦਿਨ ਐਤਵਾਰ ਸਤਾਰਾਂ ਮਈ ਦੋ ਹਜ਼ਾਰ ਨੌ ਨੂੰ ਪੰਥ ਤਖਤ ਸਾਹਿਬਾਨ ਦੇ ਪੰਜ ਸਿੰਘ ਸਾਹਿਬਾਨਾਂ ਨੇ ਆਪਣੇ ਕਰ ਕਮਲਾਂ ਦੁਆਰਾ ਸ਼ੁਭ ਨੀਂਹ ਪੱਥਰ ਆਰੰਭ ਕੀਤਾ। ਇਹ ਸੇਵਾ ਗੁਰਦੇਵ ਮਾਤਾ ਸੁੰਦਰ ਕੌਰ ਜੀ ਨੇ ਆਪਣੀ ਮਿਹਰ ਕਰਕੇ ਆਪਣੀ ਸੁਪੁੱਤਰੀ ਬੀਬੀ ਜਸਪਾਲ ਕੌਰ ਜੀ ਬੀਸੀ ਕੈਨੇਡਾ ਵਾਲੇ ਨੂੰ ਬਖਸ਼ਿਸ਼ ਕੀਤੀ। ਸੋ ਇਹ ਸੰਗਤ ਦੇ ਲਿਖੇ ਨੇ ਜਿਨ੍ਹਾਂ ਨੇ ਸੇਵਾ ਕੀਤੀ ਹੈ ਜੀ ਇੱਥੇ ਤੇ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਿਆ। ਇਹ ਬਾਬਾ ਜੀ ਇੱਥੇ ਸੇਵਾ ਕਰਦੇ ਨੇ ਤੇ ਥੋੜ੍ਹਾ ਜਿਹਾ ਜਾਣਦੇ ਆ ਇੱਥੋਂ ਦਾ ਇਤਿਹਾਸ। ਬਾਬਾ ਜੀ ਪਾਓ ਚਾਨਣਾ ਜੀ।
ਇਹ ਗੁਰਦੁਆਰਾ ਜਿਹੜਾ ਸੀ ਗੁਰਦੇਵ ਮਾਤਾ ਸੁੰਦਰ ਕੌਰ ਜੀ ਦਾ ਜਨਮ ਸਥਾਨ ਹੈ। ਇੱਥੇ ਇਸ ਸਥਾਨ ਦੀ ਸੇਵਾ ਨੂੰ ਸਰਦਾਰ ਬਾਬਾ ਹਰੀਆਂ ਵੇਲੇ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲੇ ਉਹ ਕਰਾਇਆ ਤੇ ਮਾਤਾ ਜਸਪਾਲ ਜੀ ਕਰਾ ਰਹੇ। ਇਸ ਜਗ੍ਹਾ 'ਤੇ ਨਾ ਮਾਤਾ ਜੀ ਦਾ ਜਨਮ ਤੀਹ ਦਸੰਬਰ ਸੋਲਾਂ ਸੌ ਸਤਾਹਠ ਨੂੰ ਹੋਇਆ ਸੀ। ਇਹ ਜੋ ਸੇਵਾ ਮਹਾਰਾਜ ਬਾਬਾ ਜੀ ਆਪਣੇ ਹਰੀਆਂ ਵੇਲੇ ਨੇ ਕਰਾ ਰਹੇ ਆ ਤੇ ਜਿਸ ਜਿਹੜੇ ਸਾਹਿਬਜ਼ਾਦਾ ਅਜੀਤ ਸਿੰਘ ਸੀ, ਉਹ ਮਾਤਾ ਜੀ ਦੇ ਜਿਹੜੇ ਸੁੰਦਰ ਕੌਰ ਜੀ ਦੇ, ਇਹ ਉਹਨਾਂ ਦੇ ਸ- ਸਾਹਿਬਜ਼ਾਦੇ ਸੀ ਇੱਕ। ਤੇ ਜਿਹੜੇ ਬਾਕੀ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹ ਮਾਤਾ ਜੀਤ ਕੌਰ ਵੱਡੇ ਮਾਤਾ ਸੀ ਜੀ, ਇਹ ਉਹਨਾਂ ਦੇ ਸਾਹਿਬਜ਼ਾਦੇ। ਜਿਹੜਾ ਬਾਬਾ ਅਜੀਤ ਸਿੰਘ ਦਾ ਅਹ, ਜਨਮ ਪਾਉਂਟਾ ਸਾਹਿਬ ਹੋਇਆ ਸੀ, ਜਦੋਂ ਭੰਗਾਣੀ ਦਾ ਯੁੱਧ ਜਿੱਤ ਕੇ ਆ ਰਹੇ ਸੀ ਨਾ, ਤੇ ਉਸ ਵੇਲੇ ਸਿੰਘਾਂ ਨੇ ਆਖਿਆ ਵੀ ਸਾਹਿਬਜ਼ਾਦੇ ਪ੍ਰਗਟ ਹੋਇਆ ਪਾਉਂਟਾ ਸਾਹਿਬ, ਤੇ ਉਹਨਾਂ ਨੇ ਮਾਤਾ ਅਹ, ਨਾਂ ਕੀ ਰੱਖਣਾ, ਤੇ ਮਹਾਰਾਜ ਨੇ ਉਹਨਾਂ ਦਾ ਨਾਂ ਬਾਬਾ ਅਜੀਤ ਸਿੰਘ ਰੱਖਿਆ ਜੀ।
ਬਾਬਾ ਮਾੜਾ ਇਹ ਦੱਸਿਓ ਵੀ ਮਾਤਾ ਸੁੰਦਰ ਕੌਰ ਜੀ ਇੱਥੇ ਆਹ ਪਿੰਡ 'ਚ ਕਿੰਨਾ ਕੁ ਚਿਰ ਰਹੇ ਆ?
ਇਹਨਾਂ ਦੇ ਮੈਨੂੰ ਸਤਾਰਾਂ ਸਾਲ ਦੀ ਉਮਰ ਸੀ, ਅਹ, ਮਾਤਾ ਮਾਤਾ ਜੀ ਅਹ, ਇੱਕ ਸਾਲ ਛੋਟੇ ਸੀ। ਉਹਨਾਂ ਦਾ ਤੇਈ ਦਸੰਬਰ ਨੂੰ ਉਹਨਾਂ ਦਾ ਜਨਮ ਹੋਇਆ ਸੀ ਸੋਲਾਂ ਸੌ ਸਤਾਹਠ ਨੂੰ, ਤੇ ਮਹਾਰਾਜ ਸੋਲਾਂ ਸੌ ਛਿਆਹਠ ਦਾ ਸੀ।
ਤੇ ਸਾਹਿਬਜ਼ਾਦਾ ਅਜੀਤ ਸਿੰਘ ਹੁਣੀ ਇੱਥੇ ਆਉਂਦੇ ਹੁੰਦੇ ਸੀ?
ਇੱਥੇ ਦੱਸਦੇ ਆ ਕੀਰਤਨ ਕਰਦੇ ਹੁੰਦੇ ਸੀ।
ਅੱਛਾ, ਆਉਂਦੇ ਵੀ ਜਦੋਂ ਕਿਤੇ ਨੇੜੇ ਤੇੜੇ ਹੁੰਦੇ ਸੀ, ਆਉਂਦੇ ਹਨਾ?
ਹਾਂਜੀ, ਆਉਂਦੇ ਸੀ। ਤੇ ਇੱਥੋਂ ਜਿਹੜੀ ਜਦੋਂ ਇਹ ਜਾਬਰ ਖਾਨ ਬਸੀ ਦਾ ਜਾਬਰ ਦਾ ਸੂਬੇਦਾਰ ਸੀ ਜਫੀ ਬਸੀ ਕਲਾਂ ਦਾ, ਉਹ ਜਦੋਂ ਹਰੀਆਂ ਲੜਕੀ ਨੂੰ ਇੱਥੇ ਡੋਲਾ ਲੱਗ ਸੀ ਜੀ, ਦੇਵੀ ਦਾਸ ਨੇ ਜੋ ਵਿਆਹੁਣ ਜਾ ਰਿਹਾ ਸੀ।
ਹਾਂਜੀ, ਹਾਂਜੀ,
ਡੋਲਾ ਉਹਨਾਂ ਨੇ ਇੱਥੇ ਦੀ ਲੜਕੀ ਸੀ ਹਰੀਆਂ, ਦੱਸਦੇ ਆ ਜੀ ਦੱਸਦੇ। ਤੇ ਉਹ ਜਦੋਂ ਚੱਬੇ ਆੜ ਗਏ ਨਾ, ਤੇ ਉਹ ਡੋਲਾ ਖੋਲ੍ਹਿਆ ਸੀ, ਡੋਲਾ ਖੋਲ੍ਹਿਆ ਸੀ ਤਾਂ ਉਹਨਾਂ ਨੇ ਆਪਣੇ ਬਸੀ ਜਿਹੜਾ ਨਾਲੀ ਚੱਬਿਆਲ ਦੇ ਉੱਥੇ ਲੈ ਗਏ ਸੀ। ਤੇ ਫਿਰ ਉਹ ਉਹਨੇ ਆਪਣੇ ਆਪ ਕਾ ਜੋੜ ਜੇ ਆਪਣੇ ਸਾਰਿਆਂ ਨੂੰ ਜਿਹੜੇ ਚੌ ਚੌਧਰੀ ਜਨ ਕੀਤੇ ਸੀ ਉਹਨਾਂ ਨੂੰ ਛਡਾਉਣ ਵਾਸਤੇ, ਫਿਰ ਉਹਨੂੰ ਛੱਡਿਆ ਨਹੀਂ।
ਹੂੰ
ਤੇ ਫਿਰ ਇਹਨਾਂ ਨੇ ਫਿਰ ਜਿਹੜਾ ਦੇਵੀ ਦਾ ਜਿਹੜੇ ਵਿਆਹੁਣ ਗਿਆ ਸੀ ਨਾ, ਜਿਹੜਾ ਦੇਵੀਦਾਸ ਦਾ ਮੈਨੂੰ ਚਿੰਤਾ, ਉਹ ਉਹਨਾਂ ਨੇ ਫਿਰ ਮਹਾਰਾਜ ਜੀ ਪੁਕਾਰ ਕੀਤੀ ਵੀ ਸਾਡਾ ਇੱਦਾਂ ਕਰਕੇ ਡੋਲਾ ਖੋਲ੍ਹਿਆ। ਪੁਕਾਰ ਕਰਕੇ ਤੇ ਮਹਾਰਾਜ ਨੇ ਫਿਰ ਉਹਨਾਂ ਦੀ ਪੁਕਾਰ ਸੁਣੀ ਤੇ ਬਾਬਾ ਅਜੀਤ ਸਿੰਘ ਨੂੰ ਦੋ ਸੌ ਘੋੜਸਵਾਰ ਦੇ ਕੇ ਤੇ ਮਾਤ ਉਹਨੂੰ ਹੁਕਮ ਕੀਤਾ, ਜੇ ਜਿਹੜਾ ਜਾਬਰ ਖਾਨ ਆ ਇਹਨੂੰ ਮਸ਼ਕਾਂ ਬੰਨ੍ਹ ਕੇ ਇੱਥੇ ਲੈ ਕੇ ਆਉਣਾ, ਮਾਰਨਾ ਨਹੀਂ। ਤੇ ਬਾਬਾ ਜੀ ਨੂੰ ਜਦੋਂ ਇਹ ਹੁਕਮ ਕੀਤਾ ਮਹਾਰਾਜ ਅਜੀਤ ਸਿੰਘ, ਤੇ ਉਹਨਾਂ ਨੇ ਇੱਥੇ ਜਗ੍ਹਾ ਚੱਬੇਵਾਲ ਦੇ ਪਰਲੇ ਪਾਸੇ ਉਹਨਾਂ ਦੂਸਰਾ ਚੱਬੇਵਾਲ ਨਾਲ ਪਾਸੇ ਚਖੰਡ ਸਾਹਿਬ ਗੁਰਦੁਆਰਾ, ਉੱਥੇ ਡੇਰਾ ਕੀਤਾ ਸੀ।
ਹੂੰ
ਤੇ ਫਿਰ ਉੱਥੇ ਨਾਲ ਬਾਬਾ ਸਿੰਘ ਜੀ ਉਹਨਾਂ ਦੇ ਡੇਰਾ ਸੀ। ਤੇ ਉਹਨਾਂ ਨੇ ਕਿ ਦੂਸਰਾ ਕਰਕੇ ਟਾਈਪ ਕਰਕੇ ਤੇ ਬਸੀ ਜਿਹੜਾ ਕਿਲ੍ਹਾ ਸੀਗਾ ਜਾਬਰ ਖਾਨ ਦਾ, ਉੱਥੇ ਫਿਰ ਸ਼ਾਮ ਨੂੰ ਹੱਲਾ ਕੀਤਾ ਸੀ ਤੇ ਜਿਹੜਾ ਜਾਬਰ ਖਾਨ ਨੂੰ ਫੜ ਕੇ ਮੁੱਛਾਂ ਬੰਨ੍ਹ ਕੇ ਤੇ ਉਹਨੂੰ ਉੱਥੇ ਲੈ ਕੇ ਤੇ ਜਿਹੜਾ ਲੜਕੀ ਨੂੰ ਛਡਾਇਆ, ਲੜਕੀ ਨੂੰ ਛੁਡਾ ਕੇ ਤੇ ਉਹਨੂੰ ਘਰ ਪਹੁੰਚਾਇਆ।
ਹੂੰ ਹਾਂ,
ਤੇ ਉਹਨਾਂ ਨੂੰ ਫਿਰ ਜਿਹੜੇ ਲੜਾਈ ਹੋਈ ਜਿਸ ਵੇਲੇ ਉਹਦੇ ਲੜਾਈ, ਉਸ ਵਿੱਚ ਕਾਫੀ ਸਿੰਘ ਮਾਰੇ ਗਏ, ਸ਼ਹੀਦ ਹੋਇਆ, ਕਾਫੀ ਸਿੰਘ ਸ਼ਹੀਦ ਹੋਇਆ।
ਹੂੰ ਹੂੰ
ਉਹਨਾਂ ਦਾ ਸੰਸਕਾਰ ਕੁਛ ਤਾਂ ਹਰੀਆਂ ਬੇਲਾਂ ਦੇ ਪਿਛਲੇ ਪਾਸੇ ਸ਼ਹੀਦਾਂ ਜਗ੍ਹਾ ਉੱਥੇ ਹੋਇਆ, ਤੇ ਬਾਕੀ ਜਿਹੜੇ ਕਈ ਸਿੰਘ ਜਿਹੜੇ ਸੀ ਮਾਲਪੁਰ ਦੇ ਨਾਲ ਲੱਦੇ ਵਾਲਾ ਸ਼ਹੀਦਾਂ ਦਾ ਗੁਰਦੁਆਰਾ, ਉੱਥੇ ਬਾਬਾ ਜੀ ਨੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ ਸੀ।
ਹੂੰ। ਤੇ ਉਦੋਂ ਸਾਹਿਬਜ਼ਾਦਾ ਅਜੀਤ ਸਿੰਘ ਇੱਥੇ ਆਏ ਸੀ ਹਨਾ? ਉਦੋਂ ਵੀ ਆਏ ਸੀ ਨਾ?
ਉਸ ਤੋਂ ਪਹਿਲਾਂ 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 ਦੱਸਦੇ ਆਉਂਦੇ ਰਹੇ ਆ।
ਆ ਕਿਉਂਕਿ ਆਹ ਏਰੀਏ 'ਚ ਆਉਂਦੇ ਹੁੰਦੇ ਸੀ ਨਾਨਕੇ ਨਾ ਫਿਰ ਵੀ।
ਹਾਂਜੀ ਹਾਂਜੀ ਤੇ ਉਹ ਕਹਿੰਦੇ ਕੀਰਤਨ ਵੀ ਕਰਦੇ ਦੱਸਦੇ ਉਹਨਾਂ ਦੇ ਨਾਲ, ਮਤਲਬ ਕੀਰਤਨ ਕਰਦੇ।
ਤੇ ਤੇ ਇਹ ਪਿੰਡ 'ਚ ਇਤਿਹਾਸਿਕ ਗੁਰਦੁਆਰਾ ਇਹੀ ਆ ਕਿ ਜਾਂ ਹੋਰ ਵੀ ਹੈਗਾ?
ਇਹੀ ਇਤਿਹਾਸਕ ਗੁਰਦੁਆਰਾ ਇਹੀ।
ਇਹੀ ਆ ਨਾ?
ਹਾਂਜੀ।
ਚਲੋ ਗੁਰਦੁਆਰਾ ਸੋਹਣਾ ਬਣਿਆ ਜੀ। ਆਹ ਨਵੀਂ ਚੀਜ਼ ਉੱਤੇ ਬਣਾ ਬਣਾਈ ਆ ਵੀ ਉਹ ਪੁਲ ਖੰਡੇ ਧਾਰ ਵਾਲੀ। ਚਲੋ ਜੀ, ਇਹ ਖੁੱਲ੍ਹਾ ਦਰਸ਼ਨ ਕਰ ਲਈਏ ਜੀ।
ਬੰਦ ਆ। ਪੰਜ ਸਿੰਘ ਸਾਹਿਬਾਨਾਂ ਨੇ ਨੀਂਹ ਪੱਥਰ ਰੱਖਿਆ ਵਾ, ਉਹ ਫੋਟੋਆਂ ਲੱਗੀਆਂ ਵਾ। ਇਹਦੇ ਅੰਦਰ ਥੜਾ ਹੈਗਾ ਵਾ ਤੇ ਅਜੇ ਪ੍ਰਕਾਸ਼ ਨਹੀਂ ਆ, ਪ੍ਰਕਾਸ਼ ਇੱਧਰ ਕੀਤਾ ਵਾ ਜੀ। ਠੀਕ ਹੈ ਵੀ ਇਤਿਹਾਸਕ ਸਥਾਨਾਂ 'ਤੇ ਆਇਆ ਕਰੋ। ਬਾਬਾ ਜੀ ਉਚੇਚੇ ਤੌਰ 'ਤੇ ਬਣਾ ਰਹੇ ਨੇ, ਦੁੱਧ 'ਚ ਪਾ ਰਹੇ ਨੇ ਸਿਸਟਮ, ਤੇ ਸੰਗਤਾਂ ਨੂੰ ਆਉਣਾ ਚਾਹੀਦਾ ਵਾ, ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ ਵਾ। ਆ ਗਿਆ, ਮੇਰੇ ਕੋਲ ਟਾਈਮ ਹੈਗਾ ਸੀ। ਬੋਰਡ ਲੱਗੇ ਹੁੰਦੇ ਆ ਜਦੋਂ ਆਪਾਂ ਊਨੇ ਤੋਂ hoshiarpur ਆਉਂਦੇ, ਬੋਰਡ ਲੱਗੇ ਹੁੰਦੇ ਆ, ਅਸੀਂ ਪੜ੍ਹਦੇ ਨਹੀਂ ਆ। ਜਿਹੜਾ ਚੌਂਕ ਹੁੰਦਾ ਨਾ ਮੇਨ ਬਜਵਾੜੇ ਦਾ, ਉੱਥੇ ਬੋਰਡ ਲੱਗੇ ਹੁੰਦੇ ਆ, ਅਸੀਂ ਪੜ੍ਹਨ ਤੋਂ ਰਹਿ ਜਾਂਦੇ ਆ। ਵੈਸੇ ਦੁੱਧ 'ਚ ਪੱਤੀ ਪਾ ਕੇ ਨਾ, ਆਹ ਵੇਖੋ, ਆਹ ਪੁਰਾਣਾ ਜਾਪਦਾ ਜੀ ਮੈਨੂੰ, ਇਹ ਵਾਹਵਾ ਪੁਰਾਣਾ ਪੁਰਾਣਾ ਲੱਗਦਾ, ਵਾਹਵਾ ਪੁਰਾਣਾ। ਆਹ ਪੁਰਾਣਾ ਵਾ, ਇਹ ਵਾਹਵਾ ਪੁਰਾਣਾ ਪੁਰਾਣਾ ਲੱਗਦਾ, ਵਾਹਵਾ ਪੁਰਾਣਾ। ਆਹ ਪੁਰਾਣਾ ਵਾ, ਉ- ਉਦੋਂ ਦਾ ਹੀ, ਉਦੋਂ ਦਾ। ਆਹ ਲੱਭੀ ਜੀ ਪੁਰਾਣੀ ਚੀਜ਼ ਇਹਨੂੰ ਮੈਂ ਕਿਹਾ ਬੱਗੀ ਕਹਿੰਦੇ, ਬੱਗੀ। ਇਹਦੇ ਤੇ ਜਿਹੜੇ ਹੁੰਦੇ ਸੀ ਨਾ ਰਾਜਿਆਂ ਦਾ ਪਰਿਵਾਰ, ਉਹ ਪੈਂਡੇ ਤੈਅ ਕਰਦੇ ਹੁੰਦੇ ਸੀ। ਆ ਕਿੱਦਾਂ ਕਿੱਲ ਲੱਗੇ ਆ। ਆਹ ਵੀ ਪੁਰਾਣੀ ਜੀ। ਆਹ ਤੇ ਜਿਹੜੇ ਦੋ ਹਜ਼ਾਰ ਨੱਬੇ ਦੇ ਉੱਨੀ ਸੌ ਨੱਬੇ 'ਤੇ ਜੰਮੇ ਆ ਨਾ, ਉਹਨਾਂ ਨੇ ਜ਼ਰੂਰ, ਜੇ ਪਿੰਡਾਂ 'ਚ ਜੰਮੇ ਆ ਤਾਂ ਉਹਨਾਂ ਨੇ ਵੇਖਿਆ ਹੋਣਾ ਵਾ। ਉੱਨੀ ਸੌ ਨੱਬੇ ਤੋਂ ਬਾਅਦ ਹੋ ਸਕਦਾ ਨਾ ਵੇਖਿਆ ਹੋਵੇ। ਉੱਨੀ ਸੌ ਨੱਬੇ ਵਾਲੀ ਐਂਡਲੀ ਪੀੜ੍ਹੀ ਹੋਊਗੀ। ਅਸੀਂ ਬਿਆਸੀ ਤਰਿਆਸੀ ਵਾਲੇ ਮਾਡਲ ਆ, ਅਸੀਂ ਤੇ ਵੇਖੇ ਸੀ, ਪਿੰਡਾਂ 'ਚ ਵੇਖੇ ਸੀ ਨਿੱਕੇ ਨਿੱਕੇ ਹੁੰਦੇ ਆ, ਪਰ ਨੱਬੇ ਵਾਲਾ ਸ਼ਾਇਦ ਵੇਖੇ ਹੁਣ ਮੇਰੇ ਹਿਸਾਬ ਨਾਲ। ਇਹ ਹੈ ਜੀ ਬੜਾ ਤਕੜਾ ਇਤਿਹਾਸਿਕ ਥਾਂ, ਨਾਨਕੇ ਬਾਬਾ ਅਜੀਤ ਸਿੰਘ ਜੀ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਇੱਧਰ ਕੋਈ ਬਿਪਤਾ ਪੈਂਦੀ ਹੁੰਦੀ ਹੈ, ਜਿੱਦਾਂ ਉਹਦੀ ਬ੍ਰਾਹਮਣ ਦੀ ਬ੍ਰਾਹਮਣ ਨੂੰ ਛਡਾਉਣਾ ਸੀ, ਤੇ ਗੁਰੂ ਗੋਬਿੰਦ ਸਿੰਘ ਜੀ ਸਾਹਿਬਜ਼ਾਦੇ ਨੂੰ ਸਾਹਿਬ ਨੂੰ ਇੱਧਰ ਭੇਜਦੇ ਹੁੰਦੇ ਸੀ। ਥੱਲੇ ਜਾ ਕੇ ਵੇਖ ਲੈਂਦੇ ਹਾਂ। ਮੈਂ ਜ਼ੂਮ ਕਰਨ ਡਿਆ, ਜ਼ੂਮ ਨਾਲ ਕਿਸੇ ਵੇਲੇ ਕਲੈਰਿਟੀ ਨਹੀਂ ਆਉਂਦੀ। ਲਓ ਜੀ, ਬਾਬਾ ਅਜੀਤ ਸਿੰਘ ਜੀ ਦਾ ਕਮਰਾ ਤੇ ਆ ਮਾਤਾ ਸੁੰਦਰ ਕੌਰ ਜੀ ਦਾ ਕਮਰਾ, ਵਿੱਚ ਸੋਹਣੀਆਂ ਪੌੜੀਆਂ। ਉਹ ਗੁਰਦੁਆਰਾ ਸਾਹਿਬ ਨਵੀਂ ਚੀਜ਼ ਆ, ਉਹ ਮੈਂ ਕਿਸੇ ਗੁਰਦੁਆਰਾ ਸਾਹਿਬ ਨਹੀਂ ਤਾਂ ਵੇਖਿਆ ਵੀ ਉਹ ਫੁੱਲ ਖੰਡ ਧਾਰ ਤੇ ਬਣਿਆ ਹੋਵੇ ਪੂਰਾ ਬਾਟਾ ਸਾਹਿਬ ਤੇ ਉਹਦੇ 'ਚ ਖੰਡਾ ਜਿਹੜਾ ਵਾ ਸੁਸ਼ੋਭਤ ਹੈ ਵਿੱਚ। ਆਹ ਗੇਟ ਬੰਦ ਰਹਿੰਦਾ ਵਾ, ਗੇਟ ਦੇ ਨਾਲ ਦੀ ਰਾਹ ਵਾ, ਉੱਥੋਂ ਤੁਸੀਂ ਉੱਥੇ ਆ ਸਕਦੇ ਜੇ। ਜੀ ਉਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਤੇ ਹੁਣ ਚੱਲੀਏ ਘਰ। ਤੇ ਜੇ ਵੀਡੀਓ ਦਾ ਕੋਈ ਪਾਰਟ ਚੰਗਾ ਲੱਗੇ ਤੇ ਫਤਿਹ ਦੀ ਸਾਂਝ ਪਾਓ, ਵਾਹਿਗੁਰੂ ਲਿਖੋ, ਰੱਬ ਦਾ ਸ਼ੁਕਰਾਨਾ ਲਿਖੋ। ਅੱਜ ਵਿਸਾਖੀ ਦਾ ਸਾਰਿਆਂ ਨੂੰ ਵਿਸਾਖੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਆਸ ਕਰਦੇ ਹਾਂ ਵੀ ਸਾਰਿਆਂ ਦਾ ਜੀਵਨ ਗੁਰੂ ਸਾਹਿਬ ਖੁਸ਼ੀਆਂ ਖੇੜਿਆਂ ਨਾਲ ਭਰ ਦੇਣ ਤੇ ਪੰਥ ਦੀ ਚੜ੍ਹਦੀ ਕਲਾ ਹੋਵੇ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।